ਖਬਰ ਲੈਂਦੇ ਹਾਂ ਬਟਾਲਾ ਤੋਂ, ਜਿੱਥੇ ਬਟਾਲਾ ਦੇ Traffic Police ਦੇ ਇੰਸਪੈਕਟਰ ਸੁਰਿੰਦਰ ਸਿੰਘ ਨੇ ਭੇਸ ਬਦਲ ਕੇ ਸ਼ਰੇਆਮ ਦੁਕਾਨ ਤੇ ਚਾਈਨਾ ਡੋਰ ਗੱਟੂ ਵੇਚ ਰਹੇ ਦੁਕਾਨਦਾਰ ਨੂੰ ਕਾਬੂ ਕੀਤਾ। ਜਦੋਂ Traffic Police ਦੇ ਇੰਚਾਰਜ ਵੱਲੋਂ ਵਰਦੀ ਦੇ ਉੱਪਰ ਕਾਲੀ ਚਾਦਰ ਲਪੇਟ ਕੇ ਚਾਈਨਾ ਡੋਰ ਸਮੇਤ ਪਿਓ ਪੁੱਤਰ ਨੂੰ ਦਬੋਚਿਆ ਤਾਂ ਉਸ ਤੋਂ ਬਾਅਦ ਤੁਰੰਤ ਦੁਕਾਨ ਦੇ ਅੰਦਰ ਕਾਫੀ ਚੀਕੋ ਚਿਹਾੜਾ ਵੀ ਪੈ ਗਿਆ। ਇਸ ਮੌਕੇ ਤੇ Traffic Police ਦੇ ਇੰਚਾਰਜ ਨੇ ਸਭ ਤੋਂ ਪਹਿਲਾਂ ਗੱਟੂ ਕਬਜ਼ੇ ਵਿੱਚ ਲਏ, ਜਿਸ ਮਗਰੋਂ SHO city ਨੂੰ ਬੁਲਾ ਕੇ ਉਹਨਾਂ ਦੇ ਹਵਾਲੇ ਵੀ ਕਰ ਦਿੱਤਾ। SHO city ਨੇ ਗੱਲਬਾਤ ਦੌਰਾਨ ਕਿਹਾ ਕਿ ਬੇਸ਼ੱਕ ਇਹਨਾਂ ਦੇ ਕੋਲੋਂ ਸਿਰਫ ਤਿੰਨ ਗੱਟੂ ਹੀ ਬਰਾਮਦ ਹੋਏ ਹਨ, ਪਰ ਸਾਨੂੰ ਉਮੀਦ ਹੈ ਕਿ ਜਿਹੜੇ ਹੋਲਸੇਲਰ ਕੋਲੋਂ ਇਹ ਚਾਈਨਾ ਡੋਰ ਲਿਆ ਕੇ ਵੇਚਦੇ ਨੇ, ਉਹਨਾਂ ਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ ਅਤੇ ਬਟਾਲੇ ਵਿੱਚ ਚਾਈਨਾ ਡੋਰ ਦੀ ਵਿਕਰੀ ਨੂੰ ਮੁਕੰਮਲ ਬੰਦ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਲਗਾਤਾਰ ਇਹ ਮੁਹਿੰਮ ਜਾਰੀ ਰੱਖਾਂਗੇ ਤਾਂ ਕਿ ਚਾਈਨਾ ਡੋਰ ਨਾਲ ਕਿਸੇ ਦਾ ਵੀ ਕੋਈ ਨੁਕਸਾਨ ਨਾ ਹੋ ਸਕੇ।
ਸੁਣ ਲੈ ਬਾਊ, ਉੱਥੇ ਬਹਿ ਜਾਓ।
ਨਿਤਿਨ ਜੀ, ਨਿਤਿਨ ਜੀ, ਮੇਰੀ ਸੁਣੋ ਗੱਲ।
ਵੇਖੋ, ਤੁਹਾਡਾ ਜਲੂਸ ਨਿਕਲ ਜਾਏਗਾ।
ਨਿਤਿਨ, ਮੇਰੇ ਕੋਲ ਲੱਗੀ ਹਾਰਟ ਦਾ ਮਰੀਜ਼ ਜੋ, ਉਹ ਹਾਰਟ ਦਾ ਮਰੀਜ਼ ਹੋ ਗਈ, ਉਹਨੂੰ ਨਾ ਕੋਈ ਕਹੋ।
ਕਰਾਓ, ਖਲੋ ਜਾਓ, ਖਲੋ ਜਾਓ, ਛੱਡ ਇਹਨੂੰ, ਛੱਡ ਦੇ। ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਇਹਨੂੰ ਛੱਡ ਦੇ, ਇਹਨੂੰ ਪੰਜ ਦਿਨ ਛੱਡ ਦੇ, ਕੋਈ ਗੱਲ ਨਹੀਂ।
ਹਾਰਟ ਦਾ ਮਰੀਜ਼ ਅੱਗੇ ਹੀ ਵਿਚਾਰਾ ਉਹ।
ਆ ਲਿਆਓ ਮੁੰਡੇ, ਆਵਾਜ਼ ਮਾਰੋ।
ਨਿਤਿਨ
ਬੜਾ ਤੁਹਾਨੂੰ 10 ਦਿਨ ਹੋਇਆ, ਰੋਜ਼ ਤੁਹਾਡੇ ਇੱਥੇ ਕਹਿ ਕੇ ਜਾਂਦੇ ਆ, ਇਹ ਕੰਮ ਨਹੀਂ ਕਰਨਾ।
ਭਾਜੀ, ਅਸੀਂ ਵੇਚਦੇ ਹੀ ਨਹੀਂ, ਸਾਡੇ ਕੋਲ ਤਾਂ।
ਨਵਾਂ ਪਾ ਲੈਣਾ। ਮੈਂ ਤੁਹਾਨੂੰ ਕਹਿਣਾ ਵੀ ਜਿੱਥੋਂ ਲੈ ਕੇ ਆਇਆ ਗਲੀ 'ਚ ਮੇਰੇ ਬੱਚੇ ਉੱਥੇ ਵੀ ਖਲੋਤੇ ਆ। ਮੇਰੇ ਬਾਊ ਜੀ ਗੱਲ ਨਾ ਵੇਖੋ, ਮੈਂ ਤੁਹਾਡੇ ਅੱਗੇ ਅਪੀਲ ਕਰਨਾ ਵੀ ਕਿਰਪਾ ਕਰਕੇ ਮੇਰੇ ਸਾਥ ਦਿਓ, ਨਹੀਂ ਤੇ ਫਿਰ ਕੰਮ ਵੱਡਾ ਵੱਡਾ ਹੋ ਜਾਣਾ ਜੀ।
ਸੁਰਿੰਦਰ ਜੀ, ਮੇਰੀ ਇੱਕ ਬੇਨਤੀ ਸੁਣਦੇ ਪਏ ਤੁਸੀਂ ਵੈਸੇ?
ਮੈਂ ਤੁਹਾਡੀ ਬੇਨਤੀ ਤੁਹਾਨੂੰ ਤਾਂ ਮੈਂ 10 ਦਿਨ ਹੋਇਆ ਰੌਲਾ ਪਾਉਣ ਡਿਆ ਵੀ ਨਾ ਵੇਚੋ।
ਅਸੀਂ ਤੇ ਵੇਚਦੇ ਹੀ ਨਹੀਂ ਹੈਗੇ ਤੇ ਤੁਸੀਂ ਕਦੋਂ ਆਂਦੇ ਵੇਚਦੇ ਪਏ ਆ?
ਤੁਸੀਂ ਤਾਂ ਵੇਚਦੇ ਰੱਜ ਕੇ। ਸਪੀਕਰ, ਮੇਰੀ ਗੱਲ ਸੁਣ ਲੈ, ਹੁਣ ਜ਼ਿਆਦੀਆਂ ਨਹੀਂ, ਮੇਰੇ ਨਾਲ ਆ, ਚੁੱਪ ਕਰਕੇ ਤੁਰ ਪੈ।
ਮੇਰੀ ਉਮਰ ਵੱਡੀ, ਵੇਖੋ, ਮੇਰੀ ਉਮਰ ਵੱਡੀ ਹੈ ਨਾ, ਆਂਦਾ ਤੁਹਾਡੇ ਹੱਥ ਜੋੜੋ।
ਤੇਰੀ ਵੱਡੀ ਨਹੀਂ ਗੀ।
ਜੇ ਅਸੀਂ ਗਲਤੀ ਕਰ ਲਈ ਹੈ ਨਾ, ਜੇ ਅਸੀਂ ਗਲਤੀ ਕਰ ਲਈ ਹੈ ਨਾ, ਤੇ ਆਹ ਦੇਖੋ, ਅਸੀਂ ਲਾਗੇ ਨਹੀਂ ਆਉਣ ਦੇਣਾ ਜਦੋਂ
ਹੱਥ ਜੋੜਨੇ ਪੈਣੇ, ਗਲਤ ਕੰਮ ਕਰੋਗੇ ਹੱਥ ਜੋੜਨੇ ਪੈਣੇ ਆ। ਬੀਬੀ, ਐਸਐਸਪੀ ਸਾਹਿਬ ਨੇ ਮੀਡੀਆ ਨਾਲ ਭੇਜਿਆ, ਸਾਰੀਆਂ ਗੱਲਾਂ ਲਾਈਵ ਹੋ ਕੇ ਕਪਤਾਨ ਸਾਹਿਬ ਦਾ ਹੁਕਮ ਹੈ।
ਮੈਂ ਭਾਜੀ ਤੇਰੀ ਬੇਨਤੀ ਸੁਣਦੇ ਪਏ ਹੋ ਕਿ ਨਹੀਂ?
ਲੋਕਾਂ ਦੇ ਬੱਚੇ ਮਰਨੇ, ਤੁਸੀਂ ਥੋੜੇ ਥੋੜੇ ਫਾਇਦਿਆਂ ਲਈ ਡਏ ਹੋ। ਦੇਖੋ
ਮੈਂ ਭਾਜੀ, ਜੇ ਗਲਤੀ ਹੋ ਗਈ ਹੈ ਨਾ, ਧਿਆਨ
ਮਹਾਰਾਜ, ਇਹ ਤੁਸੀਂ ਜਨਤਾ ਕੋ ਮੰਗਿਓ, ਸਾਡੇ ਕੋਲ ਕਾਹਦੀ? ਜਿਨ੍ਹਾਂ ਦੇ ਬੱਚੇ ਸਾਰਿਆਂ ਦੇ ਤੁਰੇ ਫਿਰਦੇ ਆ, ਤੁਹਾਡਾ ਮੈਂ ਕੱਢ ਜਲੂਸ ਦੇਣਾ।
ਨਹੀਂ, ਹੁਣ ਨਾ ਐਸਾ ਕਰੋ ਤੁਸੀਂ ਇਹ। ਮੈਂ ਕਿਹਾ ਮੇਰੀਆਂ ਦੁਕਾਨਾਂ ਵੇਖ ਲਓ ਰਾਜੇ, ਮੇਰੀਆਂ ਦੁਕਾਨਾਂ ਵੇਖ ਲਓ।
ਵੀਰ ਜੀ, ਇੱਕ ਮਾਫ ਕਰ ਦੇ ਮੁੰਡੇ ਨੂੰ, ਤਰਸ ਪਿਆ ਏ, ਮੁੰਡਾ ਜੀ ਦਵਾ ਕੇ ਖਿਲਾ ਲਿਆ, ਵੇਖੋ, ਮਾਫ ਕਰ ਦੇ।
ਉਹ ਅੱਗੇ ਜਿਹੜਾ ਠੀਕ ਨਹੀਂ ਹੈਗਾ, ਤੁਸੀਂ ਉਹਨੂੰ ਕਹਿ ਰਹੇ ਹੋ।
ਮੈਂ ਵੀ ਉਹ ਮੈਨੂੰ ਸਵੇਰੇ ਕਹਿ ਗਿਆ ਸੀ,
ਚਲੋ ਇਹ ਫੜ ਲਿਆ ਨਾ, ਚਲੋ ਮਾਫ
ਬਾਹਰ ਹੋਣਾ ਤਾਂ ਬਾਹਰ ਹੋ ਜਾਓ।
ਨਹੀਂ, ਮੈਂ ਬਾਹਰ ਨਹੀਂ ਹੋਣਾ, ਮੈਂ ਤਾਂ ਦੁਕਾਨ ਤੇ ਹੀ ਭਰਾ, ਮੈਂ ਤੇ ਇਹੀ ਵੇਖਦਾ ਮੈਂ ਤੇ
ਮਾਫ ਕਰ ਦੇ ਵੀਰ ਜੀ।
ਬੀਬੀ, ਜੋ ਹੋਣਾ ਨਾ ਉਹਨੂੰ ਕਿਦਾਂ ਕੁਝ ਨਿਗਾ ਹੋਣਾ, ਪਰ ਜਦੋਂ ਆਪਾਂ ਨਿੱਕੇ ਨਿੱਕੇ ਫਾਇਦਿਆਂ ਲਈ ਆਹ ਜਾਨਵਰ ਮਰਨ ਡਏ ਨੇ, ਲੋਕਾਂ ਦੇ ਬੱਚੇ ਮਰਨ ਡਏ ਨੇ, ਤੇ ਤੁਸੀਂ ਇਹ ਥੋੜਾ ਜਿਹਾ ਬਾਬਾ ਜੀ, ਮੈਨੂੰ 15 ਦਿਨ ਤੁਹਾਡੇ ਤੇ ਨਿਗਾਹ ਰੱਖਿਆ, 15 ਦਿਨ, ਔਰ ਤੁਸੀਂ ਰੱਜ ਕੇ ਚਾਈਨਾ ਡੋਰ ਵੇਚਣ ਡਏ ਹੋ 15 ਦਿਨ।
ਅਸੀਂ ਆਪ ਹੀ ਸਕਦੇ ਹਾਂ ਭਾਜੀ, ਅਸੀਂ ਨਹੀਂ ਵੇਚਣ ਦੇ ਆ ਜੀ। ਭਗਤ ਜੀ, ਮੈਂ ਰਾਜੀ, ਮੈਂ ਤਾਂ ਅੱਜ ਤੱਕ ਤੋਲਾ ਨਹੀਂ ਵੇਚੀ, ਤੁਸੀਂ ਆਂਦੇ ਮੈਂ ਵੇਚੀ ਆ।
ਤੁਸੀਂ ਮੈਂ ਤੁਹਾਡੀ ਮੈਂ ਤੇਰਾ ਸਭ ਕੁਝ
ਉਹ ਕਿਸੇ ਤੋਂ ਫੜ ਕੇ ਲਿਆਂਦੇ ਜੇ ਹੁਣ ਮੈਂ ਇਹ ਤੋਂ ਲਿਆਂਦੇ ਫੜ ਕੇ, ਮੈਂ ਇਹ ਨਾ ਕਹੋ ਨਹੀਂ,
ਗਲਤੀ ਹੋ ਗਈ ਵੀਰ ਜੀ। ਵੀਰ ਜੀ, ਗਲਤੀ ਹੋ ਗਈ, ਚਲੋ ਜੇ
ਉਹ ਵੀ ਅਸੀਂ ਮੰਨ ਲਿਆ ਜੇ ਗਲਤੀ ਹੋ ਗਈ।
ਨਹੀਂ, ਮਾਫ ਤੇ ਰੱਬ ਹੀ ਕਰੂਗਾ। ਪੈਸਿਆਂ ਦੀ ਫੋਟੋ ਗਾਂਹ ਚੱਲ ਗਏ ਨੇ ਤੇ ਫਿਰ ਗਾਂਹ ਦੱਸੋ ਜਿਹਨਾਂ ਦੇ ਜਿਹਦੇ ਕੋਲ ਗਏ ਨੇ।
ਪਰ ਉਹ ਗਾਂਹ ਚੱਲ ਗਏ ਤੇ ਮੈਂ ਹੁਣ ਕੀ ਕਰਾਂ?
ਆ ਆ ਆ ਆ ਆ ਵੇ
ਨਾ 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 ਤੁਹਾਨੂੰ
ਵੀਰ ਜੀ।
5 ਮਿੰਟਾਂ 'ਚ ਤੂੰ ਗਿਆ ਤੇ 5 ਮਿੰਟਾਂ 'ਚ ਆ ਗਿਆ। ਨਹੀਂ ਬੀਬੀ, ਉਹ ਜਿਹੜੇ ਸਾਡੇ ਪੈਸੇ ਨੇ, ਸਾਡੇ ਉਹ ਅਕਸਰ ਅਸੀਂ ਵਾਪਸ ਕਰਨੇ ਆ। ਉਹ ਦੋ ਛੱਡੋ ਗੱਲ। 552। ਬਾਬਾ ਜੀ, ਜਿਹੜੇ ਪੈਸੇ ਸਾਡੇ ਦੇ ਦਿਓ ਤੇ ਅਸੀਂ ਜਾਈਏ, ਅਸੀਂ ਤੁਹਾਡੀ ਜਾਨ ਛੱਡੀਏ। ਦੇਖੋ, ਛੁੱਟਣਾ ਉਤਰਾ ਹੀ।
ਹੁਣ ਮੁੰਡੇ ਦੀ ਪਛਾਣ ਹੀ ਮੈਨੂੰ ਕਿਹੜਾ ਸੀ ਉਹ। ਮੈਨੂੰ ਦੱਸੋ ਭਾਜੀ ਤੁਸੀਂ।
ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਸਵੇਰ ਤੋਂ ਹੀ ਜਿਹੜੀ ਇਹ ਡਰਾਈਵ ਚਾਈਨਾ ਡੋਰ ਦੇ ਅਗੇਂਸਟ ਚਲਾਈ ਜਾ ਰਹੀ ਆ। ਇਹਦੇ ਵਿੱਚ ਸਵੇਰੇ ਵੀ ਕਾਫੀ ਰੇਡ ਕੀਤੇ ਗਏ ਸਾਰੇ ਸ਼ਹਿਰ ਦੇ ਵਿੱਚ। ਹੁਣ ਫੇਰ ਦੁਬਾਰਾ ਸੇਖੜੀਆਂ ਮਹੱਲੇ ਰੇਡ ਕੀਤਾ ਗਿਆ, ਜਿੱਥੋਂ ਤਿੰਨ ਗੱਟੂ ਬਰਾਮਦ ਹੋਇਆ ਰਮੇਸ਼ ਗੁੱਡੀਆਂ ਵਾਲੇ ਕੋਲ।
ਕੀ ਕਾਰਵਾਈ ਕੀਤੀ ਜਾਵੇ?
ਜੋ ਬਣਦੀ ਕਾਰਵਾਈ ਅਮਲ 'ਚ ਹੁਣੇ ਲਿਆਂਦੀ ਜਾਵੇ। ਇਹਦੇ ਵਿੱਚ ਅਜੇ ਤੱਕ ਕੋਈ ਗੱਲ ਨਹੀਂ ਸਾਹਮਣੇ ਆਈ, ਇਹਨਾਂ ਨੇ ਕਿੱਥੋਂ ਖਰੀਦ ਕੀਤਾ ਆ, ਕਿੱਥੋਂ ਲੈ ਕੇ ਆਏ ਨੇ, ਉਹਦੇ ਬਾਰੇ ਫਿਰ ਜੋ ਵੀ ਗੱਲ ਸਾਹਮਣੇ ਆਉਂਦੀ ਆਪ ਜੀ ਨੂੰ ਦੱਸ ਦਿੱਤਾ ਜਾਏਗਾ।
Aone Punjabi TV ਲਈ ਬਟਾਲਾ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ।